ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਅੱਗੇ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਪਹੁੰਚ ਗਏ ਆਪਾਂ ਘਰ ਬਣਾਉਣ ਵਾਲੀ ਥਾਂ ਤੇ, ਤੇ ਮੋਟਰ ਚੱਲ ਰਹੀ ਹੈ, ਇੱਧਰੋਂ ਪਾਣੀ ਖਿੱਚੀ ਜਾਂਦੇ ਆਪਾਂ ਤੇ ਡੈਡੀ ਕਰੀ ਜਾਂਦਾ ਤਰਾਈ, ਕਿਉਂਕਿ ਪਹਿਲਾਂ ਆਪਾਂ ਕੀਤੀ ਨਹੀਂ ਸੀਗੀ ਤਰਾਈ। ਪਰਸੋਂ ਮੀਂਹ ਆ ਗਿਆ ਤੇ ਕੱਲ੍ਹ ਆਪਾਂ ਊਂ ਹੀ ਨਹੀਂ ਕੀਤੀ, ਕਿਉਂ ਮਿਸਤਰੀ ਕਹਿੰਦਾ ਕੱਲ੍ਹ ਨਾ ਕਰੋ ਕਿਉਂਕਿ ਕੰਧਾਂ ਗਿੱਲੀਆਂ ਹੀ ਆ, ਕੱਲ੍ਹ ਆਪਾਂ ਸੁੱਕਣ ਦੇ ਦਿੱਤੀਆਂ। ਅੱਜ ਬਸ ਤਰਾਈ ਕਰ ਦਿੰਦੇ ਹਾਂ ਲਾਸਟ ਤੇ ਉਦੋਂ ਬਾਅਦ ਆਪਾਂ ਮਿੱਟੀ ਪਾ ਦਿਆਂਗੇ। ਤੇ ਮਿੱਟੀ ਦਾ ਕੰਮ ਵੀ ਐਂ ਸੀਗਾ ਵੀ ਪਹਿਲਾਂ ਤਾਂ ਆਪਾਂ ਠੇਕਾ ਹੀ ਕਰ ਲਿਆ ਸੀਗਾ ਉੱਕਾ ਪੁੱਕਾ ਹੀ, ਵੀ ਉਹਨਾਂ ਨੇ ਪਾਉਣੀ ਹੈਗੀ ਟਰੈਕਟਰ ਨਾਲ। ਬਾਅਦ 'ਚ ਕੱਲ੍ਹ ਮਿਸਤਰੀ ਨਾਲ ਗੱਲ ਹੋਈ ਹੈ ਵੀ ਉਹ ਕਹਿੰਦਾ, ਮਿਸਤਰੀ ਕਹਿੰਦਾ ਵੀ ਟਰੈਕਟਰ ਨਾਲ ਕੰਧਾਂ ਕੁੰਧਾਂ ਹਿੱਲ ਜਾਣਗੀਆਂ ਤੇ ਵੀ ਤੁਸੀਂ ਬੱਠਲਾਂ ਨਾਲ ਹੀ ਪਵਾ ਲਓ ਮਿੱਟੀ। ਤੇ ਹੁਣ ਆਪਾਂ ਪਿੰਡ 'ਚ ਆਪਣੇ ਬੰਦੇ ਹੈਗੇ ਆਗੇ, ਲੱਗ ਤਾਂ ਜਾਊਗਾ ਹਫ਼ਤਾ ਮਿੱਟੀ ਪਾਉਣ 'ਤੇ, ਪਰ ਉਹਨਾਂ ਤੋਂ ਮਿੱਟੀ ਪਵਾਵਾਂਗੇ ਆਪਾਂ ਤੇ ਉਹ ਬੱਠਲਾਂ ਨਾਲ ਚੱਕ ਕੇ ਪਾਉਣਗੇ, ਪਾਸੇ ਲਾ ਦਿਆ ਕਰਾਂਗੇ ਟਰਾਲਾ ਤੇ ਸਿੱਟ ਦਿਆ ਕਰਨਗੇ ਉਹ, ਨਾਲੇ ਨਾਲ ਦੀ ਨਾਲ ਕਟਾਈ ਕਰੀ ਜਾਣਗੇ ਦੁਰਮਟ ਨਾਲ, ਕਿਉਂਕਿ ਨਹੀਂ ਤਾਂ ਆਪਾਂ ਨੂੰ ਮਗਰੋਂ ਕੁੱਟਣੀ ਔਖੀ ਹੋ ਜੂਗੀ, ਮਗਰੋਂ ਪੱਟ ਕੇ ਕੁੱਟਣੀ ਪੈਂਦੀ ਹੈਗੀ। ਤੇ ਹੁਣ ਨਾਲ ਦੀ ਨਾਲ ਹੀ ਕਟਾਈ ਹੋਈ ਜਾਊਗੀ, ਫੁੱਟ ਫੁੱਟ ਮਿੱਟੀ ਪਾ ਕੇ ਨਾਲ ਦੀ ਨਾਲ ਕੁੱਟੀ ਜਾਣਗੇ ਉਹ। ਤੇ ਪਾਸੇ 'ਤੇ ਆਪਾਂ ਫਿਰ ਆਪ ਹੀ ਖਲਿਆਰ ਖਲੂਰ ਲਵਾਂਗੇ, ਹੋਰ ਕੀ ਹੈ ਫਿਰ। ਇੱਥੇ ਪਾਸੇ 'ਤੇ ਆਪਾਂ ਆਪ ਖਿਲਾਰ ਲਾਂਗੇ ਮਿੱਟੀ। ਤੇ ਕੱਲ੍ਹ ਆਪਾਂ ਉਹ ਕੀਤਾ ਸੀਗਾ, ਫਰਸ਼ ਲਾਈ ਸੀ, ਅੱਜ ਘੋਲਗਾ ਪਾਉਣੇ ਆ। ਚਲੋ ਵੀਡੀਓ ਚ ਐਂਡ ਤੱਕ ਬਣੇ ਰਹੋ, ਦਿਖਾਉਣੇ ਆ ਫਿਰ ਤੁਹਾਨੂੰ। ਲਓ ਜੀ, ਹੁਣ ਆਪਾਂ ਘੋਲਗਾ ਪਾਉਣ ਵਾਸਤੇ ਸੀਮੈਂਟ ਲਾਉਣੇ ਆ। ਛਾਣਾਂਗੇ ਵੀ ਅੱਜ, ਕੱਲ੍ਹ ਛਾਣਿਆ ਨਹੀਂ ਸੀਗਾ ਤੇ ਮਗਰੋਂ ਪਾਉਣੇ ਆਗੇ ਘੋਲਗਾ। ਲਓ ਜੀ, ਮਸਾਲਾ ਬਣਾ ਲਿਆ ਤੇ ਕਰਦੇ ਆ ਸ਼ੁਰੂ ਕੰਮ। ਪਾ ਡੈਡੀ ਬੱਠਲ ਚ।
ਖੜ ਜਾ ਮਾੜਾ ਯਾਰ, ਪਾਣੀ ਖੜਾ ਹੈ।
ਲਓ ਜੀ, ਇੰਨਾ ਘੋਲਗਾ ਆਪਾਂ ਪਾਤਾ ਤੇ ਇੰਨਾ ਕੁ ਰਹਿ ਗਿਆ। ਹੁਣ ਰੋਟੀ ਰੂਟੀ ਖਾਏ ਅੱਗੇ ਤੇ ਆ ਕੇ ਕਰਦੇ ਆ ਫਾਈਨਲ। ਇੰਨਾ ਕੁ ਸੀਮੈਂਟ ਲਾਇਆ ਸੀ ਆਪਾਂ ਤੇ ਓਨਾ ਕੁ ਪਾਤਾ ਆਪਾਂ। ਧੁੱਪ ਨਿਕਲ ਆਈ ਅੱਜ ਵਧੀਆ। ਬਾਕੀ ਐਤਕੀਂ ਹਜੇ ਠੰਡ ਨਹੀਂ ਪੈਣ ਲੱਗੀ, ਉਨੀ ਨਹੀਂ ਪੈਣ ਲੱਗੀ ਜਿੰਨੀ ਅੱਗੇ ਪੈਂਦੀ ਹੁੰਦੀ ਆ। ਮੇਰੇ ਹਿਸਾਬ ਨਾਲ ਐਤਕੀਂ ਲੇਟ ਪੈਣ ਲੱਗੂਗੀ ਠੰਡ। ਅੱਜ ਡਿਊਟੀ ਵੀ ਨਹੀਂ ਆਈ, ਅੱਗੇ ਤਾਂ 9:30 ਆ ਜਾਂਦੀ ਹੁੰਦੀ ਹੈ, ਹੁਣ 11 ਵੱਜ ਗਏ।
ਤੇ ਕੋਈ ਨਹੀਂ, ਸ਼ਾਮ ਨੂੰ ਆਊ ਮੇਰੇ ਹਿਸਾਬ ਨਾਲ। ਚੱਲਦੇ ਹਾਂ ਹੁਣ ਘਰੇ। ਲਓ ਜੀ, ਜਿੰਨਾ ਘੋਲਗਾ ਰਹਿੰਦਾ ਸੀਗਾ ਉਹ ਵੀ ਪਾਤਾ ਆਪਾਂ ਤੇ ਹੋ ਗਿਆ ਫਾਈਨਲ। ਦੇਖੋ ਬਣ ਗਿਆ ਵਧੀਆ ਫਰਸ਼ ਐਨ, ਸਮਾਨ ਸਮੂਨ ਰੱਖਣ ਨੂੰ ਵਧੀਆ। ਇੱਥੇ ਜਦੋਂ ਸਮਾਨ ਸਮੂਨ ਚੱਕ ਕੇ ਲਿਆਵਾਂਗੇ ਵਧੀਆ ਰੱਖਿਆ ਜਾਊਗਾ। ਇਹ ਆਪਾਂ ਤਾਂ ਲਾਈ ਆ ਫਰਸ਼ ਵੀ ਨਹੀਂ ਤਾਂ ਚੂੰਗਾਂ ਚਾਂਗਾਂ ਜਿਹੀਆਂ ਉਹ ਖੱਡਾਂ ਖੁੱਡਾਂ ਜਿਹੀਆਂ ਕੱਢੀ ਜਾਂਦੀਆਂ। ਹੁਣ ਥਾਂ ਹੋ ਗਿਆ ਪੱਕਾ ਤੇ ਸਮਾਨ ਸਮੂਨ ਵਧੀਆ ਟਿਕ ਜੂਗਾ। ਗੱਟਾ ਕੀ ਲੱਗਿਆ ਬਸ ਸੀਮੈਂਟ ਦਾ, ਉੱਤੇ ਮਾਰ ਦਾਂਗੇ ਬੋਕਰ ਸ਼ਾਮ ਜੇ ਨੂੰ, ਤੇ ਜਿਹੜੇ ਉੱਤੇ ਆਹ ਸਫਾਈ ਜੀ ਆ ਜੂਗੀ ਵਧੀਆ। ਉਹ ਤਾਂ ਸਫਾਈ ਨੂੰ ਤਾਂ ਕੀ ਹੈ, ਇਹ ਤਾਂ ਮਗਰੋਂ ਪੱਟਣਾ ਹੀ ਆ, ਇਹ ਤਾਂ ਕੇਰਾਂ 2-3 ਮਹੀਨਿਆਂ ਵਾਸਤੇ ਆ। ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਇਤਿਹਾਸ ਬਾਰੇ ਜਾਣੀਏ, ਪੁਰਾਤਨ ਇਤਿਹਾਸ ਨੂੰ ਪੜ੍ਹੀਏ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ, ਸਾਹਿਬਜ਼ਾਦਿਆਂ ਦੇ ਜੀਵਨ ਬਾਰੇ, ਦਸਾਂ ਗੁਰੂਆਂ ਦੇ ਜੀਵਨ ਬਾਰੇ, ਤੇ ਜਿੰਨਾ ਵੀ ਤੁਹਾਡੇ ਕੋਲ ਟਾਈਮ ਲੱਗਦਾ ਉਹ ਆਪਾਂ ਇਤਿਹਾਸ ਨੂੰ ਜ਼ਰੂਰ ਜਾਣੀਏ, ਤਾਂ ਹੀ ਆਪਾਂ ਅੱਗੇ ਕਿਸੇ ਨੂੰ ਦੱਸ ਸਕਾਂਗੇ। ਜਿੰਨਾ ਵੀ ਕਿਸੇ ਕੋਲ ਟਾਈਮ ਹੁੰਦਾ ਉਹ ਘੰਟਾ 2 ਘੰਟੇ ਇਤਿਹਾਸ ਨੂੰ ਜਾਣਨ 'ਚ ਜ਼ਰੂਰ ਲਾਓ। ਇਹੀ ਬੇਨਤੀ ਸੀਗੀ ਮੇਰੀ। ਲਓ ਜੀ, ਅੱਜ ਬਣਾਇਆ ਸਾਗ, ਤੜਕਾ ਤਿਆਰ ਆ ਤੇ ਘੋਟਦਾ ਦਿਖਾਉਣੇ ਆ ਤੁਹਾਨੂੰ। ਡਿਜੀਟਲ ਤਰੀਕੇ ਨਾਲ ਘੋਟਣ ਲੱਗ ਗਏ ਹੁਣ ਸਾਗ। ਹਾਂ ਵੀ ਸਾਗ ਤਿਆਰ ਆ, ਕੱਲਾ ਘੋਟਣ ਵਾਲਾ ਰਹਿ ਗਿਆ ਤੇ ਤੜਕਾ ਲਾਉਣ ਵਾਲਾ। ਆਹ ਮਸ਼ੀਨ ਨਾਲ ਘੋਟਾਂਗੇ ਆਪਾਂ, ਦੂਜੀ ਲੱਕੜ ਵਾਲੀ ਨਾਲ ਨਹੀਂ। ਇਹਦੇ ਨਾਲ 1 ਮਿੰਟ 'ਚ ਹੀ ਉਹ ਹੋ ਜੂ, ਦੇਖੇ ਜੇ ਇਹ ਆਟਾ ਊਟਾ ਪਾ ਲਿਆ ਮੰਮੀ?
ਆ ਗਈ ਲਾਈਟ।
ਛਿੱਟੇ ਤਾਂ ਨਹੀਂ ਪਾਉਂਦੀ? ਆਏ ਉੱਤੇ ਪਾ ਦੇ ਛਿੱਟੇ। ਰੈਡੀ ਹੋ ਗਿਆ। ਲਓ ਜੀ, ਸਾਗ ਘੋਟਣ ਤੋਂ ਬਾਅਦ ਹੁਣ ਪਾਉਣ ਲੱਗੇ ਆਂਗੇ ਵਿੱਚ ਗੰਢੇ ਗੁੰਡੇ।
ਚੰਗੀ ਤਰ੍ਹਾਂ ਮਿਕਸ ਕਰ ਦਿਓ। ਬਸ ਤਿਆਰ ਆ ਹੁਣ ਖਾਣ ਵਾਸਤੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।